ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu ਵਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਟਾਈਮ ਜਿਹੜਾ ਹੈਗਾ ਹੁਣ ਰਾਤ ਦੇ ਦਸ ਵੱਜਣ ਵਾਲੇ ਨੇ ਜੀ, ਪੌਣੇ ਦਸ ਹੋ ਗਏ ਨੇ। ਮੈਂ ਸੂਟ ਕਟਿੰਗ ਕਰਦੀ ਹਾਂ ਕਿ ਮੈਂ ਨੌ ਕੁ ਵਜੇ ਦੀ, ਸਾਢੇ ਨੌ ਵਜੇ ਦੀ ਲੱਗੀ ਹੋਈ ਹਾਂ, ਕਿਉਂਕਿ ਕੱਪੜਿਆਂ ਦਾ ਬਹੁਤ ਜ਼ਿਆਦਾ ਆਪਣੇ ਕੋਲ ਜਿਹੜਾ ਹੈਗਾ ਰਸ਼ ਹੈਗਾ ਆ। ਸਿਲਾਈ ਹਮੇਸ਼ਾ ਹੀ ਆਪਣੇ ਕੋਲੇ ਹੈ ਨਾ, ਜਿਹੜੇ ਭੈਣ ਭਾਈ ਬਲੌਗ ਦੇਖਦੇ ਰਹਿੰਦੇ ਆਪਣੇ, ਪਤਾ ਹੀ ਹੈ ਸਾਰਿਆਂ ਨੂੰ, ਆਪਣੇ ਕੋਲੇ ਸਿਲਾਈ ਬਹੁਤ ਜ਼ਿਆਦਾ ਰਹਿੰਦੀ ਹੈ। ਹੁਣ ਮੈਂ ਰਾਤ ਨੂੰ ਕਟਿੰਗਾਂ ਕਰਨ ਲੱਗੀ ਹੋਈ ਹਾਂ, ਸਾਰੇ ਸੂਟ ਕੱਟ ਕੇ ਪਾਉਂਗੀ। ਸੱਤ ਅੱਠ ਸੂਟ ਰੋਜ਼ ਕੱਟ ਡੇਲੀ ਦੇ ਹੁੰਦੇ ਨੇ ਸਾਡੇ। ਆਹ ਦੇਖੋ, ਆਹ ਸੂਟ ਹਜੇ ਸਾਰੇ ਕੱਟਣੇ ਨੇਗੇ, ਮੈਂ ਇਹ ਕੱਟਣੇ ਨੇ। ਤੇ ਇਹ ਇਹ ਚਾਰ ਸੂਟ ਇੱਕ ਭੈਣ ਦੇ ਹੈਗੇ ਆ, ਬਾਕੀ ਇਹ 'ਚ ਪਏ ਆ ਤਿੰਨ ਚਾਰ ਸੂਟ, ਇਹ ਵੀ ਹੁਣ ਆਪਾਂ ਕੱਟ ਕੇ ਫੇਰ ਹੀ ਪਾਉਂਗੀ ਮੈਂ, ਕਿਉਂਕਿ ਕੱਪੜਿਆਂ ਦਾ ਬਹੁਤ ਜ਼ਿਆਦਾ ਰਸ ਹੈ, ਜਿਹੜੇ ਬਾਰੀ ਮੁਤਾਬਕ ਹੀ ਕੱਪੜੇ ਦੇ ਰਹੇ ਹਾਂ। ਆਹ ਦੇਖੋ, ਕਟਿੰਗ ਕਰਕੇ ਮੈਂ ਇਸ ਤਰ੍ਹਾਂ ਬੰਨ੍ਹ ਦਿੰਦੀ ਹੁੰਦੀ ਹਾਂ, ਕਿਉਂਕਿ ਆਪਣੇ ਕੋਲੇ ਕਾਰੀਗਰ ਹੈਗੇ ਨੇ ਜੀ ਸਿਲਾਈ ਕਰਨ ਵਾਲੇ ਹਨਾ, ਤੇ ਉਹ ਸਿਲਾਈ ਆਪੇ ਸਵੇਰੇ ਆ ਕੇ ਆਪੇ ਸਾਂਭ ਲੈਂਦੇ ਨੇ। ਹੁਣ ਅਸੀਂ ਜਿਹੜਾ ਆਪਦਾ boutique ਦਾ ਮਸ਼ੀਨਾਂ ਵਗੈਰਾ ਇੱਧਰ ਸੈੱਟ ਕਰ ਲਈਆਂ, ਕਮਰਾ ਆਪਣਾ ਵਾਧੂ ਸੀਗਾ ਤੇ ਇੱਥੇ ਹੀ ਮੈਂ ਸਿਲਾਈ ਕਰਦੀ ਹੁੰਦੀ ਹਾਂ, ਕਿਉਂਕਿ ਉੱਧਰ ਦੁਕਾਨ ਦੇ ਉੱਤੇ ਕਈ ਵਾਰੀ ਕਸਟਮਰ ਆ ਜਾਂਦਾ ਫਿਰ ਹਨਾ, ਸਾਰੇ ਬੱਚਿਆਂ ਨੂੰ, ਸਟੂਡੈਂਟਾਂ ਨੂੰ ਵੀ ਡਿਸਟਰਬ ਜਿਹਾ ਹੁੰਦਾ ਹਨਾ। ਤੇ ਜਿਹੜਾ ਹੈਗਾ ਨਾਲੇ ਆਪਣਾ ਸਿਲਾਈ ਸੈਂਟਰ ਵੀ ਖੋਲ੍ਹਿਆ ਹੋਇਆ ਜੀ, ਤਿੰਨ ਘੰਟੇ ਅਸੀਂ ਸਿਲਾਈ ਸੈਂਟਰ ਵੀ ਲਾਉਣੇ ਆ, ਤਿੰਨ ਤੋਂ ਛੇ ਤੱਕ ਸਿਲਾਈ ਸੈਂਟਰ ਆਪਣਾ, ਸੈਂਟਰ ਦਾ ਟਾਈਮ ਹੁੰਦਾ ਆ। ਬਾਕੀ ਅਸੀਂ ਜਿਹੜੇ ਆਪਣੇ ਰੱਖੀਆਂ ਹੋਈਆਂ ਨੇ ਕੁੜੀਆਂ, ਕਾਰੀਗਰ ਰੱਖੇ ਹੋਏ ਆ, ਉਹ ਆਪਣੇ ਸਵੇਰ ਤੋਂ ਹੀ ਹੁੰਦੇ ਆ ਤੇ ਸਾਰੇ ਆਪਦਾ ਆਪਦਾ ਕੰਮ ਸਾਂਭਦੇ ਨੇ। ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਹੀ ਜ਼ਿਆਦਾ ਵਧੀਆ ਕੰਮ ਚੱਲਦਾ ਹੈਗਾ। ਤੇ ਹੁਣ ਪਹਿਲਾਂ ਤਾਂ ਮੈਂ ਇਹ ਵਾਲੇ ਸੂਟ ਜਿਹੜਾ ਹੈਗਾ ਕਮੀਜ਼ ਰਹਿੰਦਾ ਆ ਮੇਰਾ ਵਿਚਾਲੇ, ਇਹ ਪੂਰ ਚੜਾ ਕੇ ਸੂਟ ਕਟਿੰਗ ਕਰਕੇ ਫਿਰ ਮੈਨੂੰ ਬਾਰਾਂ ਵੱਜ ਜਾਂਦੇ ਨੇ ਜੀ ਡੇਲੀ ਹੈ ਨਾ, ਬਾਰਾਂ ਸਾਢੇ ਗਿਆਰਾਂ ਮੇਰੇ ਪੱਕਾ ਹੁੰਦਾ ਹੈ, ਪੈਣ ਦਾ ਟਾਈਮ ਇਹੀ ਹੁੰਦਾ। ਜਿਵੇਂ ਹੁਣ ਅਸੀਂ ਹਜੇ ਪ੍ਰੈਸਾਂ ਕੱਲ੍ਹ ਨੂੰ ਕੁੜੀ ਕਰੂ। ਆ ਦੇਖੋ, ਜਿਹੜੇ ਹੈਗੇ ਸਿਉਂ ਸਿਉਂ ਅਸੀਂ ਇੱਧਰਲੇ ਪਾਸੇ ਤਰਪਾਈਆਂ ਕਰ ਕਰ ਇੱਧਰ ਟੰਗ ਲੈਂਦੇ ਹਾਂ ਕੱਪੜੇ ਸਿੱਧਮ ਸਿੱਧੇ। ਇਹ ਸਾਰੇ ਜਿਹੜੇ ਹੈਗੇ ਨੇ ਕੱਲ੍ਹ ਨੂੰ ਪ੍ਰੈਸਾਂ ਕਰਵਾਉਣੀਆਂ ਨੇ ਇਹਨਾਂ ਦੇ ਉੱਤੇ। ਹਜੇ ਜਿਹੜੇ ਹੈਗੇ ਆ ਦੇਖੋ ਓਵਰਲਾਕ ਕਰਨ ਵਾਲੇ ਪਏ ਆ। ਇਹ ਚਾਰ ਪੰਜ ਸੂਟ ਜਿਹੜੇ ਡੇਲੀ ਦੇ ਸੂਟ ਹੁੰਦੇ ਆ ਜੀ ਸਾਡੇ, ਦਸ ਦਸ ਸੂਟ ਡੇਲੀ ਦੇ ਹੁੰਦੇ ਆ, ਇਹ ਸਾਰੇ ਮੈਂ ਓਵਰਲਾਕ ਕਰਨੇ ਆ। ਅੱਜ ਅੱਧੀਆਂ ਕਮੀਜ਼ਾਂ ਤਰਪਾਈ ਨੂੰ ਭੇਜੀਆਂ ਹੋਈਆਂ ਨੇ ਤੇ ਜਿਹੜਾ ਹੈਗਾ ਕੁੜੀਆਂ ਘਰੇ ਵੀ ਲੈ ਜਾਂਦੀਆਂ ਨੇ ਤਰਪਾਈ ਕਰਨ ਵਾਸਤੇ। ਹੁਣ ਜਿਹੜੇ ਸਾਰੇ ਸੂਟ ਮੈਂ ਸੱਤ ਅੱਠ ਸੂਟ ਕੱਟ ਕੇ ਪੈਣੇ ਨੇ, ਜਿੰਨੇ ਸਾਡੇ ਸੂਟ ਕਟਿੰਗ ਹੋ ਜਾਣ ਜੀ ਉਨੇ ਹੀ ਬਣ ਜਾਂਦੇ ਆ, ਕਿਉਂਕਿ ਕੱਟਣ ਤੇ ਡਿਪੈਂਡ ਹੈ। ਕਟਾਈ ਸਾਰੀ ਮੈਂ ਆਪ ਕਰਦੀ ਹਾਂ, ਸ਼ਰਟਾਂ ਵਗੈਰਾ ਵੀ ਮੈਂ ਆਪ ਬਣਾਉਣੀ ਆ, ਕਮੀਜ਼ ਸਾਰਾ ਮੈਂ ਆਪ ਤਿਆਰ ਕਰਦੀ ਹਾਂ। ਚਲੋ ਬਾਕੀ ਕੰਮ ਹਨਾ ਸਾਂਭ ਲੈਂਦੇ ਆ ਸਾਰੇ, ਤੇ ਜਿਹੜੇ ਆਪਣੇ ਵਧੀਆ ਰੱਖੇ ਹੋਏ ਆ ਹਨਾ, ਜਿਹੜੇ ਵਧੀਆ ਕੰਮ ਕਰਦੇ ਆ, ਕਿਉਂਕਿ ਅਸੀਂ ਤਸੱਲੀ ਵਕਤ ਤਸੱਲੀ ਬਖਸ਼ ਕੰਮ ਕਰਵਾਉਂਦੇ ਆ, ਹਨਾ, ਜਿਵੇਂ ਅਗਲਾ ਸਾਡੇ ਵਿਸ਼ਵਾਸ ਤੇ ਦਿੰਦਾ ਕੰਮ, ਹਨਾ। ਤੇ ਅੱਜ ਤੱਕ ਪਰਮਾਤਮਾ ਦੀ ਕਿਰਪਾ ਨਾਲ ਕਦੇ ਕੋਈ ਲਾਂਭਾ ਵਗੈਰਾ ਕਿਸੇ ਦਾ ਆਇਆ ਨਹੀਂ ਹੈਗਾ। ਚਲੋ ਇਹ ਕੋਈ ਮਾਣ ਵਾਲੀ ਗੱਲ ਵੀ ਨਹੀਂ ਹੁੰਦੀ, ਕਦੇ ਹੋ ਵੀ ਜਾਂਦੀ ਹੈ ਕੋਈ ਗਲਤੀ, ਹਨਾ, ਵੈਸੇ ਪਰਮਾਤਮਾ ਕਰੇ ਨਾ ਹੀ ਹੋਵੇ, ਹਨਾ। ਤੇ ਜਿਹੜਾ ਇੱਕ ਸੂਟ ਬਣਵਾ ਕੇ ਲੈ ਲੈ ਕੇ ਜਾਂਦਾ, ਅਗਲੀ ਵਾਰੀ ਦਸ ਭੇਜਦਾ ਜੀ। ਐਵੇਂ ਦੀ ਤਾਂ ਜਿਹੜੇ ਸਾਰੇ ਸਾਡੇ ਡਿਜ਼ਾਈਨਰ ਸੂਟ ਜ਼ਿਆਦਾ ਹੁੰਦੇ ਆ ਸਾਡੇ ਕੋਲੇ। ਤੇ ਜਿੱਦਾਂ ਪਾਈਪਿੰਗ ਲਾ ਕੇ, ਹਨਾ, ਆਹ ਦੇਖੋ, ਐ ਸਿੰਪਲ ਸੋਬਰ ਜਿਹੇ ਡਿਜ਼ਾਈਨ ਵਧੀਆ ਲੱਗਦੇ ਆ। ਦੇਖੋ, ਇਹ ਵੀ ਮੈਂ ਗਲੇ ਤੇ ਜਿਹੜੀ ਹੈਗੀ ਇਹ ਸ਼ਰਟ ਮੈਂ ਇਹ ਹਜੇ ਪੂਰ ਚੜਾਉਣੀ ਹੈਗੀ, ਇਹਦੇ ਜਿਹੜੇ ਹੈਗੀ ਚਾਕਾਂ ਤੇ ਵੀ ਪਾਈਪਿੰਗ ਲਾਉਣੀ ਹੈਗੀ, ਬਾਕੀ ਬਾਹਾਂ ਵਗੈਰਾ ਤੇ। ਤੇ ਹਜੇ ਮੈਂ ਇਹਦੀ ਫਿਟਿੰਗ ਦੀ ਸਿਲਾਈ ਲਾਉਣ ਵਾਲੀ ਹੈ, ਕਿਉਂਕਿ ਫਿਰ ਇੰਨੇ ਰੋਟੀ ਟੁੱਕ ਦਾ ਟਾਈਮ ਹੋ ਗਿਆ ਜੀ, ਘਰੇ ਕੰਮ ਵੀ ਜਿਹੜਾ ਹੈਗਾ ਸਾਰਾ, ਹਨਾ, ਬਹੁਤ ਜ਼ਿਆਦਾ ਕੰਮ ਰਹਿੰਦਾ, ਰੋਟੀ ਟੁੱਕ ਆਪ ਹੀ ਕਰਨਾ ਹੈ, ਹਨਾ। ਤੇ ਬਾਕੀ ਅੱਠ ਵਜੇ ਤੱਕ ਸਾਡਾ ਜਿਹੜਾ ਹੈਗਾ ਇੱਥੇ ਪੂਰਾ ਕੰਮ ਚੱਲਦਾ, ਉਸ ਤੋਂ ਬਾਅਦ ਰੋਟੀ ਟੁੱਕ ਕਰਕੇ ਨੌ ਕੁ ਵਜੇ ਨੂੰ ਫਿਰ boutique 'ਚ ਆ ਜਾਈਦਾ ਆਪਦਾ ਰੋਟੀ ਟੁੱਕ ਖਾ ਕੇ, ਹਨਾ ਜੀ। ਤੇ ਹੁਣ ਚਲੋ ਜਿੰਨੇ ਕੁ ਕਟਿੰਗ ਹੁੰਦੇ ਆ ਆਪਾਂ ਕਰਦੇ ਹਾਂ, ਤੇ ਬਾਕੀ ਫਿਰ ਸਵੇਰੇ ਜਿਹੜਾ ਹੈਗਾ ਸਿਲਾਈ ਦਾ ਤਾਂ ਚੱਲਦਾ ਹੀ ਚੱਲਦਾ। ਫਿਰ ਸਵੇਰੇ ਔਖਾ ਹੋ ਜਾਂਦਾ, ਕਿਉਂਕਿ ਇੱਥੇ ਸਾਰੀਆਂ ਮਸ਼ੀਨਾਂ ਹੁੰਦੀਆਂ ਨੇ ਜੀ ਲੱਗੀਆਂ ਹੋਈਆਂ। ਹੁਣ ਤਾਂ ਸਾਰੀਆਂ ਮਸ਼ੀਨਾਂ ਇਕੱਠੀਆਂ ਕਰੀਆਂ ਪਈਆਂ ਨੇ। ਉੱਧਰ ਮਸ਼ੀਨ ਪਈ ਹੈ ਇੱਕ, ਇੱਕ ਇਹ ਵਾਲੀ ਮਸ਼ੀਨ ਪਈ ਹੈ, ਇੱਕ ਮੇਰੇ ਪਿੱਛੇ ਪਈ ਹੈ, ਇੱਕ ਮੇਰੇ ਪਿੱਛੇ ਪਈ ਹੈ, ਇੱਕ ਇਹ ਪਈ ਹੈ, ਇੱਕ ਉਹ ਨੀਚੇ ਪਈ ਹੈ, ਇੱਕ ਉਹ ਪਈ ਹੈ, ਇੱਕ ਉਹ ਓਵਰਲਾਕ ਵਾਲੀ ਮਸ਼ੀਨ ਪਈ ਹੈ। ਸਵੇਰੇ ਜਿਹੜਾ ਹੈਗਾ ਅਸੀਂ ਸਾਡਾ ਉਰੇ ਸਿਲਾਈ ਦਾ ਚੱਲਣ ਕਰਕੇ ਸਾਰੇ ਮਸ਼ੀਨਾਂ ਡਹਿ ਜਾਂਦੀਆਂ ਨੇ, ਰਾਤ ਨੂੰ ਅਸੀਂ ਇਕੱਠੀਆਂ ਕਰਕੇ ਫਿਰ ਸਾਰੀਆਂ ਕਟਿੰਗਾਂ ਕਰ ਲੈਂਦੇ ਹਾਂ। ਚਲੋ ਜੇ ਕਿਸੇ ਦਾ ਜ਼ਿਆਦਾ ਜਲਦੀ ਜ਼ਰੂਰੀ ਹੁੰਦਾ ਹੈਗਾ, ਉਹ ਸਵੇਰੇ ਜਿਹੜਾ ਹੈਗਾ ਕੱਟ ਵੀ ਲੈਂਦੇ ਹਾਂ, ਦੂਸਰੇ ਵਾਲੇ ਉੱਧਰ ਦੁਕਾਨ ਤੇ ਕੱਟ ਲੈਂਦੇ ਹਾਂ। ਨਹੀਂ ਤਾਂ ਵੈਸੇ ਉੱਥੇ ਕੱਪੜੇ ਦਾ ਗਾਹਕ ਵਗੈਰਾ ਆਉਂਦਾ, ਪਹਿਲਾਂ ਅਸੀਂ ਉੱਧਰ ਹੀ ਸਿਲਾਈ ਕਰਦੇ ਸੀਗੇ। ਹੁਣ ਜਿਹੜਾ ਹੈਗਾ ਆਪਣੇ ਕੋਲੇ ਕੰਮ ਬਹੁਤ ਜ਼ਿਆਦਾ ਹੈ, ਨਾ, ਗਰਮੀਆਂ ਦਾ ਕੰਮ ਬਹੁਤ ਜ਼ਿਆਦਾ ਹੈ ਕੋਟਨ ਦਾ। ਤੇ ਬਾਕੀ ਜਿਹੜੀ ਮੇਰੇ ਭੈਣਾਂ ਬਾਹਰ ਜਾ ਰਹੀਆਂ ਨੇ, ਉਹਨਾਂ ਦੇ ਲਾਈਨਿੰਗ ਵਾਲੇ ਸੂਟ ਬਹੁਤ ਜ਼ਿਆਦਾ ਆ ਰਹੇ ਨੇ। ਲਾਈਨਿੰਗ ਵਾਲੇ ਜਿਹੜੇ ਹੈਗੇ ਨੇ ਜ਼ਿਆਦਾ ਟਾਈਮ ਲੈਂਦੇ ਆ, ਕਿਉਂਕਿ ਹੁਣ ਜਿੰਨੇ ਸਰਦੀਆਂ ਦੇ ਵਿੱਚ ਹੈ ਨਾ ਬਾਹਰੋਂ ਭੈਣ ਭਾਈ ਆਏ ਹੋਏ ਤੇ ਹੁਣ ਉਹ ਵਾਪਸ ਜਾ ਰਹੇ ਆ। ਬਾਕੀ ਅਸੀਂ ਵੈਸੇ ਵੀ ਜਿਹੜੇ ਹੈਗੇ ਨੇ, ਜਿਹੜੇ ਸਾਡੇ ਕੋਲ ਪੱਕੇ ਗਾਹਕ ਲੱਗੇ ਹੋਏ ਆ, ਹਨਾ, ਉਹਨਾਂ ਦੇ ਕੋਰੀਅਰ ਵਗੈਰਾ ਕਰਵਾਉਣੇ ਆਗੇ। ਉਹ ਸਿਲਾਈ ਜਿਹੜੇ ਸਾਡੇ ਕੋਲੇ ਉਹਨਾਂ ਦੇ ਨਾਪ ਹੈਗੇ ਆ, ਸਿਲਾਈ ਕਰਕੇ ਜਿੱਦਾਂ ਉੱਧਰ ਵੀ ਕੋਈ ਫੰਕਸ਼ਨ ਵਗੈਰਾ ਹੁੰਦੇ ਆ ਉਹਨਾਂ ਦੇ, ਹਨਾ, ਉਹ ਅਸੀਂ ਫਿਰ ਕੋਰੀਅਰ ਵੀ ਕਰਾ ਦਿੰਦੇ ਆ। ਚਲੋ ਜੀ, ਹੁਣ ਮੈਂ ਉਹਦਾ ਸੂਟ ਕੱਟ ਲਾਂ, ਤੇ ਇਹ ਤਾਂ ਗੱਲਾਂ ਬਾਤਾਂ ਚੱਲਦੀਆਂ ਹੀ ਰਹਿਣਗੀਆਂ। ਕਮੀਜ਼ ਲਾਹ ਦਿੰਦੇ ਆਪਾਂ, ਕਿਉਂਕਿ ਵਧੀਆ ਸ਼ਾਮ ਨੂੰ ਜਿਹੜਾ ਹੈਗਾ ਰਾਤ ਨੂੰ ਥੋੜ੍ਹਾ ਜਿਹਾ ਸੁੰਨਸਾਨ ਜਿਹਾ ਹੁੰਦਾ ਹੈ ਨਾ, ਸੁੰਨ ਸਰਾਈ ਜਿਹੀ ਹੁੰਦੀ ਹੈ, ਵਧੀਆ ਸ਼ਾਂਤੀ ਮਾਹੌਲ ਦੇ ਨਾਲ ਕੱਪੜੇ ਜਿਹੜੇ ਹੈਗੇ ਕੱਟੇ ਜਾਂਦੇ ਆ, ਕਿਉਂਕਿ ਸਵੇਰੇ ਜਦੋਂ ਗੱਲਾਂ ਬਾਤਾਂ ਕਰਦੇ ਆ ਫਿਰ ਐਂ ਜੇ ਲੱਗਦਾ ਹੁੰਦਾ ਕੁਛ, ਮੈਨੂੰ ਕੋਈ ਔਖਾ ਨਹੀਂ ਲੱਗਦਾ ਹੈਗਾ ਜੀ, ਹਨਾ। ਤੇ ਹੁਣ ਜੇ ਜਿੱਦਾਂ ਇਹ ਲਾਹ ਲਿਆ ਸੀ, ਹੁਣ ਇਹ ਤੇ ਸਾਨੂੰ ਜਿਹੜੀ ਪ੍ਰੈਸ ਦੁਬਾਰਾ ਕਰਨੀ ਪੈਣੀ ਹੈ। ਇੱਕ ਵਾਰੀ ਤਾਂ ਇਹ ਧੋ ਕੇ ਦੇ ਕੇ ਗਏ ਆ, ਆਹ ਦੇਖੋ, ਧੋ ਕੇ ਦੇ ਕੇ ਗਿਆ, ਕਿਉਂਕਿ ਜਦੋਂ ਜਲਦੀ ਗਿੱਲੇ 'ਚ ਇਕੱਠਾ ਕਰਦੇ ਵਲ ਪੈ ਜਾਂਦੇ ਨੇ। ਅਸੀਂ ਇਸ ਤਰ੍ਹਾਂ ਕਟਿੰਗਾਂ ਕਦੇ ਨਹੀਂ ਪਾਉਂਦੇ ਹੈਗੇ ਜਿਹੜਾ ਹੈਗਾ। ਹੁਣ ਇਹਨਾਂ ਨੂੰ ਮੈਂ ਸਵੇਰੇ ਸਾਰਿਆਂ ਤੇ ਪ੍ਰੈਸਾਂ ਕਰਕੇ ਫੇਰ ਜਿਹੜੀਆਂ ਹੈਗੀਆਂ ਕਾਟਾਂ ਵਗੈਰਾ ਪਾਵਾਂਗੇ। ਜਿੱਦਾਂ ਇਹ ਕਮੀਜ਼ ਉਤਾਰੇ ਹੈਗਾ, ਅਸੀਂ ਇੱਦਾਂ ਇਹ ਨਹੀਂ ਹੈਗਾ ਵੀ ਇੱਦਾਂ ਹੀ ਸਿਲਾਈ ਕਰ ਦਾਂਗੇ। ਥੋੜ੍ਹੀ ਜਿਹੀ ਆਪਣੀ ਜਿਹੜੀ ਹੈਗੀ ਆਪਣੇ boutique ਤੇ ਬਹੁਤ ਵਧੀਆ ਫਿਨਿਸ਼ਿੰਗ ਨਾਲ ਜਿਹੜਾ ਹੈਗਾ ਕੰਮ ਕੀਤਾ ਜਾਂਦਾ, ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਜੀ। ਚਲੋ ਜੀ, ਫੇਰ ਮਿਲਦੇ ਹਾਂ ਜੀ, ਕੱਟ ਲਈਏ ਆਪਾਂ ਕੱਪੜੇ।
ਲਓ ਜੀ, ਹੁਣ ਮੈਂ ਇੱਥੇ ਕਰਦੀ ਹਾਂ ਓਵਰਲਾਕ। ਇਹ ਮੇਰੀ ਓਵਰਲਾਕ ਮਸ਼ੀਨ ਹੈ, ਜਾਣੀ ਕਿ ਇੰਟਰਲੋਕ, ਹਨਾ। ਤੇ ਜਿਹੜੇ ਹੈਗੇ ਵੈਸੇ ਤਾਂ ਅਸੀਂ ਨਾਲ ਦੀ ਨਾਲ ਕਰ ਦਿੰਨੇ ਹੁੰਨੇ ਆ ਕੱਪੜੇ, ਨਾਲ ਦੀ ਨਾਲ ਕਰੀ ਜਾਂਦੇ ਆ। ਤੇ ਚਲੋ ਜਿਹੜੇ ਜਾਣ ਜੇ ਵੇਲੇ ਬਣਦੇ ਆ, ਹਨਾ, ਜਦੋਂ ਉਹਨਾਂ ਦਾ ਵੀ ਜਾਣ ਦਾ ਟਾਈਮ ਹੁੰਦਾ ਆ ਤੇ ਫਿਰ ਬਣਦੇ ਆ, ਉਹ ਚਲੋ ਮੈਂ ਕਰ ਦਿੰਨੀ ਹੁੰਨੀ ਆ, ਕਿਉਂਕਿ ਹੁਣ ਸਵੇਰੇ ਇਹਨਾਂ ਤੇ ਪ੍ਰੈਸਾਂ ਵਗੈਰਾ ਹੋ ਜਾਣਗੀਆਂ। ਜਿਹੜੇ ਤੇ ਤਰਪਾਈਆਂ ਕਰਨੀਆਂ ਨੇ, ਉਹ ਵੀ ਅਸੀਂ ਪਹਿਲਾਂ ਓਵਰਲਾਕ ਕਰਕੇ ਫੇਰ ਹੀ ਪ੍ਰੈਸ ਕਰਦੇ ਹਾਂ, ਕਿਉਂਕਿ ਫਿਰ ਜਿਹੜਾ ਹੈਗਾ ਮੋਢਿਆਂ 'ਚ ਵਧੀਆ ਫਿਨਿਸ਼ਿੰਗ ਆ ਜਾਂਦੀ ਹੈ। ਜਿਹੜੇ ਤੀਰੇ ਦੀਆਂ ਸਿਲਾਈਆਂ ਹੁੰਦੀਆਂ ਨੇ, ਇਹਨਾਂ ਤੇ ਪਹਿਲਾਂ ਓਵਰਲਾਕ ਹੋ ਜੇ ਸਿਲਾਈ ਤੋਂ ਫਿਰ ਵਧੀਆ ਹੁੰਦੀ ਹੈ, ਕਿਉਂਕਿ ਫਿਰ ਤਰਪਾਈ ਵਗੈਰਾ ਹੋ ਜਾਂਦੀ ਹੈ, ਫਿਰ ਸੈੱਟ ਨਹੀਂ ਆਉਂਦੀ ਹੈਗੀ। ਮੈਂ ਪਹਿਲਾਂ ਹੀ ਕਰਦੀ ਹਾਂ। ਤੇ ਮੇਰੀ ਇਹ ਮਸ਼ੀਨ ਹੈਗੀ ਹੈ ਜੀ ਪੈਰਾਂ ਤੇ ਲੱਗੀ ਹੋਈ ਹੈ, ਤੇ ਕਈ ਵਾਰੀ ਆਪਾਂ ਇਹਨੂੰ ਮਸ਼ੀਨ ਨੂੰ ਮੋਟਰ ਤੇ ਵੀ ਲਗਵਾ ਸਕਦੇ ਹਾਂ। ਮੈਨੂੰ ਆਦਤ ਪਈ ਹੋਈ ਹੈ ਮੇਰੀ ਸ਼ੁਰੂ ਤੋਂ ਹੀ ਇਹ ਪੈਰ ਤੇ ਲੱਗੀ ਹੋਈ ਹੈ। ਮੈਂ ਖੜ੍ਹ ਕੇ ਹੀ ਓਵਰਲਾਕ ਕਰਦੀ ਹਾਂ, ਕਿਉਂਕਿ ਮੈਂ ਖੜ੍ਹ ਕੇ ਹੀ ਕਰ ਲੈਂਦੀ ਹਾਂ ਜੀ, ਇੱਕ ਪੈਰ ਨਾਲ ਹੀ ਮੈਂ ਗੇੜ ਲੈਂਦੀ ਹਾਂ। ਤੇ ਵੈਸੇ ਤਾਂ ਬੈਠ ਕੇ ਆਪਾਂ ਕੁਰਸੀ ਤੇ ਬੈਠ ਕੇ ਵੀ ਜਿਹੜੀ ਹੈਗੀ ਇੰਟਰਲੋਕ ਕਰ ਸਕਦੇ ਹਾਂ। ਦੇਖੋ, ਮੈਂ ਤਾਂ ਇੱਕ ਪੈਰ ਨਾਲ ਹੀ ਕਰ ਲੈਂਦੀ ਹੁੰਦੀ ਹਾਂ, ਖੜ੍ਹੀ ਖੜ੍ਹੀ ਜਿੰਨੇ ਮਰਜ਼ੀ ਸੂਟ ਕਰਨੇ ਹੋਣ ਐਦਾਂ ਹੀ ਕਰ ਲੈਂਦੀ ਹਾਂ। ਹੁਣ ਚਲੋ ਆਪਾਂ ਜਿਹੜੇ ਹੈਗੇ ਤੇ ਚਾਰ ਕੁ ਸੂਟ ਤੇ ਮੈਂ ਕਿਹਾ ਚਲੋ ਮੈਂ ਕਰ ਦਿੰਨੀ ਆ, ਫਿਰ ਜਿਹੜਾ ਹੈਗਾ ਚਲੋ ਜਲਦੀ ਸਵੇਰੇ ਪ੍ਰੈਸ ਵਗੈਰਾ ਦਾ ਵੀ ਨਿਬੜ ਜੂਗਾ। ਤੇ ਬਾਕੀ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਇਹ ਦੇਖੋ, ਆਪਣੀ ਜਿਹੜੀ ਹੈਗੀ ਓਵਰਲਾਕ ਹੋ ਗਈ, ਇੰਟਰਲੋਕ। ਹੁਣ ਇਹਨਾਂ ਨੂੰ ਸਿੱਧੇ ਸਿੱਧੇ ਆਪਾਂ ਟੰਗ ਦਾਂਗੇ, ਕਿਉਂਕਿ ਜਦੋਂ ਆਪਾਂ ਸਿੱਟੀ ਜਾਂਦੇ ਆ ਤੁੱਥ ਮੁੱਥ ਹੋ ਕੇ ਜ਼ਿਆਦਾ ਵਲ ਪੈਂਦੇ ਨੇ, ਫਿਰ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ ਪ੍ਰੈਸ ਕਰਨੀ। ਕਿਉਂਕਿ ਅੱਜ ਕੱਲ੍ਹ ਜਿਹੜੇ ਸੂਟ ਹੁੰਦੇ ਆ ਐਦਾਂ ਹੀ ਨੇ, ਹਰ ਇੱਕ ਦੇ ਪਿਓਰ ਕੈਮਰਿਕ ਦੇ ਨੇ, ਵਲ ਬਹੁਤ ਜ਼ਿਆਦਾ ਪੈਂਦੇ ਆ। ਤੇ ਹੁਣ ਮੈਂ ਕਰਦੀ ਹਾਂ ਜੀ ਸਿਲਾਈ। ਇਹ ਮੈਂ ਲਾਈਟ ਲੈਤੀ ਸੀਗੀ ਲੈਂਪ ਜਿਹਾ, ਇਹਦਾ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਜਦੋਂ ਦੀ ਮੈਂ ਖਰੀਦੀ ਹੈ। ਤੇ ਇਹ ਆਪਣੇ ਕੋਲੋਂ ਵੀ ਮਿਲਦੀਆਂ ਨੇ, ਜੇ ਕਿਸੇ ਨੇ ਲੈਣੀ ਹੋਈ ਆਪਾਂ ਕਿਸੇ ਦਿਨ ਵੀਡੀਓ ਵੀ ਪਾਵਾਂਗੇ ਇਹਦਾ ਕੀ ਕੀ ਫਾਇਦਾ ਹੈਗਾ, ਕਿੰਨੇ ਦੀ ਹੈਗੀ ਹੈ। ਤੇ ਇਹ ਦੇਖੋ ਮਸ਼ੀਨ ਤੇ ਹੀ ਲੱਗ ਜਾਂਦੀ ਹੈ, ਚਾਹੇ ਤੁਸੀਂ ਘੱਟ ਲਾਈਟ ਲੱਗੀ ਹੋਈ ਉੱਥੇ ਵੀ ਤੁਸੀਂ ਬੈਠ ਕੇ ਸਿਲਾਈ ਕਰ ਸਕਦੇ ਹੋ, ਨਹੀਂ ਆਪਾਂ ਛੋਟੇ ਬਲਬ 'ਚ ਸਿਲਾਈ ਨਹੀਂ ਕਰ ਸਕਦੇ। ਵੈਸੇ ਤਾਂ ਸਾਡੇ ਇੱਥੇ ਦੋ ਬਲਬ ਲੱਗੇ ਹੋਏ ਆ ਜੀ boutique ਦੇ ਵਿੱਚ, ਤੇ ਫਿਰ ਵੀ ਮੈਂ ਨੇੜੇ ਇਹ ਲਾ ਲੈਣੀ ਆ, ਜਿਹੜਾ ਹੈਗਾ ਵਧੀਆ ਸਿਲਾਈ ਸਾਫ਼ ਦਿਖਦੀ ਹੈ। ਇੱਧਰ ਕੱਪੜੇ ਕੱਟ ਕੇ ਮੈਂ ਇੱਧਰ ਰੱਖਤੇ ਨੇ ਸਾਰੇ, ਤੇ ਹੁਣ ਮੈਂ ਕਰਦੀ ਹਾਂ ਜੀ ਸਿਲਾਈ। ਦੇਖੋ ਬਹੁਤ ਜ਼ਿਆਦਾ ਜਿਹੜਾ ਹੈਗਾ ਚਾਨਣ ਪੈਂਦਾ ਆ।
ਜਿਹੜਾ ਹੈਗਾ ਆਰਾਮ ਨਾਲ ਆਪਾਂ ਜਿਹੜੀ ਹੈਗੀ ਸਿਲਾਈ ਕਰ ਸਕਦੇ ਹਾਂ, ਵਧੀਆ ਸਾਫ਼ ਸਿਲਾਈ ਦਿਖਦੀ ਹੈ ਇਹਦੇ ਨਾਲ। ਤੇ ਇਹ ਤੇ ਚਮਕ ਜਿਹੀ ਲੱਗੀ ਹੁੰਦੀ ਹੈ, ਜਿੱਥੇ ਮਰਜ਼ੀ ਇਹਨੂੰ ਲਾ ਲਓ ਉੱਥੇ ਹੀ ਲੱਗ ਜਾਂਦੀ ਹੈ। ਆ ਦੇਖੋ, ਚਾਹੇ ਤੁਸੀਂ ਉੱਪਰ ਨੀਚੇ ਜਿੱਥੇ ਮਰਜ਼ੀ ਕਰ ਲਓ। ਚਲੋ ਜੀ, ਜਿੰਨਾ ਕੁ ਆਪਾਂ boutique ਤੇ ਰਾਤ ਨੂੰ ਕੰਮ ਕਰਦੇ ਹਾਂ, ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਹੈ ਨਾ ਮੇਰੀਆਂ ਭੈਣਾਂ ਨਾਲ, ਕਿਉਂਕਿ ਆਪਣੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਵੀਵਰ। ਚਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ।